ਬਾਈ ਲੱਖ, 1.25 ਲੱਖ ਦੀ ਰੇਂਜ ਦੇ ਟਰੈਕਟਰ, ਚੀਜ਼ਾਂ ਕੰਪਲੀਟ ਬਹੁਤ ਘੱਟ ਟਰੈਕਟਰਾਂ ਦੇ ਵਿੱਚ ਮਿਲਦੀਆਂ। ਆਹ ਚਾਬੀ ਜੀ ਤੇ ਹੁਣ ਆਹ ਕਲੱਚ ਆ, ਬਹੁਤ ਘੱਟ ਲੱਗਾ ਹੁੰਦਾ 911 ਨੂੰ। ਆਹ ਦੇਖ ਸਕਦੇ ਹੋ ਤੁਸੀਂ ਹੱਥ ਵਾਲਾ ਕਲੱਚ, ਜਿਹੜਾ ਅੱਜ ਕੱਲ੍ਹ ਟਰੈਕਟਰਾਂ ਨੂੰ ਹੁਣ ਅਕਲ ਆਈ ਆ ਕਈ ਕੰਪਨੀਆਂ ਨੂੰ, ਹੁਣ ਹੱਥ ਵਾਲੇ ਕਲੱਚ ਅੱਡ ਕਰੇ ਆ। ਕਿਹੜੇ ਟਾਈਮ ਦਾ ਨੂੰ ਆਈ ਸੀ, ਖਿੱਚਣ ਵਾਲਾ ਸੁੱਚ ਆਉਂਦਾ ਸੀ, ਆ ਲਾਈਟਾਂ ਇਸ ਤਰ੍ਹਾਂ। ਦੋਸਤੋ, ਅੱਜ ਸਾਨੂੰ ਜਿਹੜੀ ਜਾਣਕਾਰੀ ਦੇ ਰਹੇ ਆ 911 ਟਰੈਕਟਰ ਬਾਰੇ, ਤੁਹਾਨੂੰ ਸਾਰੀ ਡਿਟੇਲ ਦਿੰਨੇ ਆ, ਪਿੱਛੇ ਤੋਂ ਲੈ ਕੇ ਅਗਲੇ ਹਿੱਸੇ ਤੱਕ ਸਾਰਾ ਇਹਦਾ ਕੀ ਸਿਸਟਮ ਹੁੰਦਾ, ਕਿਵੇਂ ਇਹ ਟਰੈਕਟਰ ਇੱਕ ਕੰਪਨੀ ਨੇ ਫੇਲ ਕਰਨ ਦੇ ਵਿੱਚ ਇਹਦੇ ਜਿਹੜੇ ਕਰਮਚਾਰੀ ਸੀ ਉਹਨਾਂ ਨੇ ਪੂਰਾ ਇਹਨੂੰ ਟਰੈਕਟਰ ਨੂੰ ਫੇਲ ਕਰਿਆ। ਸ਼ੁਰੂ ਤੋਂ ਲੈ ਕੇ ਲਾਸਟ ਤੱਕ ਸਾਰੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਟਰੈਕਟਰ ਬਹੁਤ ਵਧੀਆ ਸੀ ਇਹ। ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਹੈ ਸੰਦੀਪ ਸਿੰਘ। ਟਰੈਕਟਰ ਨੂੰ ਇਸ ਉਹ ਕੰਪਨੀ ਆ ਜਿਹਨੂੰ ਇਹਦੇ ਕਰਮਚਾਰੀਆਂ ਨੇ ਫੇਲ ਕਰਤਾ ਜਾਂ ਲਾ ਲਓ ਜਾਣ ਕੇ ਇਹਦੇ ਨਕਸ਼ੇ ਵੇਚੇ ਗਏ ਗਾਂਹ। ਇਸ ਦੀ ਕਾਪੀ ਜਿਹੜਾ ਅੱਜ ਟਰੈਕਟਰ ਫੁੱਲ ਕਾਮਯਾਬ ਹੋਇਆ ਪਿਆ, ਨਹੀਂ ਤਾਂ ਜਿਸ ਟਾਈਮ ਇਹ ਟਰੈਕਟਰ ਸੀਗਾ ਬਣਿਆ, ਇਹਨੂੰ ਇਹਦੇ ਕਰਮਚਾਰੀਆਂ ਨੇ ਇਹਦਾ ਸਾਰਾ ਫੇਲ ਕਰਨ ਦੇ ਵਿੱਚ ਇਹ ਕਰਮਚਾਰੀ ਕਹਿ ਸਕਦੇ ਹਾਂ ਜਾਂ ਪ੍ਰਸ਼ਾਸਨ ਜਿਹੜਾ ਜਿੱਥੇ ਇਹ ਬਣਦਾ ਸੀ ਟਰੈਕਟਰ, ਉਹਨਾਂ ਨੇ ਪੂਰਾ ਜ਼ੋਰ ਲਾ ਕੇ ਇਹ ਟਰੈਕਟਰ ਨੂੰ ਜਮਾਂ ਬੰਦ ਹੀ ਕਰਾ ਦਿੱਤੀ ਐੱਚਐੱਮਟੀ ਫੈਕਟਰੀ। ਤੇ ਆ ਜਾਓ ਤੁਹਾਨੂੰ ਮੈਂ ਗੇਅਰ ਦਿਖਾਉਣਾ ਇਹਦਾ। ਸੁਧਾਰ ਟਰੈਕਟਰ ਦੇ ਵਿੱਚ ਬਹੁਤ ਘੱਟ ਕਰੇ। ਪਤਾ ਸੀਗਾ ਕੰਪਨੀ ਨੂੰ ਵੀ ਇਹ ਚੀਜ਼ਾਂ ਦੀ ਸੁਧਾਰ ਦੀ ਲੋੜ ਆ, ਪਰ ਸੁਧਾਰ ਬਹੁਤ ਜ਼ਿਆਦਾ ਲੇਟ ਕਰਤੇ, ਜਿਹਦੇ ਨਾਲ ਟਰੈਕਟਰ ਰਹਿੰਦਾ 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 ਲਾਸਟ ਇਹ ਟਰੈਕਟਰ ਅੱਜ ਬੰਦ ਹੀ ਹੋ ਗਈ ਕੰਪਨੀ। ਬਹੁਤ ਪੁਰਾਣੀ ਕੰਪਨੀ ਪੰਜਾਬ ਦੇ ਵਿੱਚ ਲਾਗੇ ਜਮਾਂ ਆਪਣੇ ਜਿਹੜਾ ਐੱਚਐੱਮਟੀ ਤਿਆਰ ਹੁੰਦਾ ਸੀਗਾ, ਬਹੁਤ ਵਧੀਆ ਟਰੈਕਟਰ ਸੀਗਾ। ਤੇ ਆਹ ਦੇਖੋ ਤੁਹਾਨੂੰ ਦਿਖਾਉਣਾ ਪਿੱਛੋਂ ਗੇਅਰ ਦੇ ਵਿੱਚ ਜੋ ਜੋ ਦਿੱਕਤਾਂ ਆਉਂਦੀਆਂ, ਹਰ ਟਰੈਕਟਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਹੁੰਦੀ ਆ, ਮੰਨਦੇ ਆ, ਪਰ ਇਹ ਕੰਪਨੀ ਨੇ ਕੋਈ ਸੁਧਾਰ ਵਾਲੇ ਪਾਸੇ ਇਹਦਾ ਜ਼ੋਰ ਲਾਈ ਨਹੀਂ, ਨਾ ਇਹਨੂੰ ਪਾਰਟਸ ਦਿੱਤੇ, ਨਾ ਕੋਈ ਇਹ ਸੁਧਾਰ ਕਰਿਆ ਅੱਗੇ ਅੱਗੇ ਜੋ ਚੀਜ਼ ਦੀ ਲੋੜ ਸੀ ਸੁਧਾਰਾਂ ਦੀ। ਆਹ ਟਾਪ ਗੇਅਰ ਆ ਇਹਦਾ, ਜਿਹੜੇ 911 ਦਾ ਤੋਰਾ ਵਧਾਉਂਦੇ ਆ, ਇਹਦੇ ਉੱਤੇ ਵੈਲਡ ਕਰਕੇ ਗਰਾਰੀ ਲਾ ਲਈਦੀ ਆ। ਜਿਹੜੀ ਮਰਜ਼ੀ ਗਰਾਰੀ ਵੈਲਡ ਕਰ ਲਓ, ਥੱਲੇ ਗਰਾਰੀ ਦਾ ਫਰਕ ਪਾਉਣਾ ਪੈਂਦਾ ਤਾਂ ਤੋਰਾ ਵੱਧ ਜਾਂਦਾ। ਬਣੀਆਂ ਬਣਾਈਆਂ ਸ਼ਾਫਟਾਂ ਵੀ ਮਿਲ ਜਾਂਦੀਆਂ ਜਿਨ੍ਹਾਂ ਨੇ ਤੋਰੇ ਵਧਾਉਣੇ ਆ। ਕੰਪਨੀ ਦੀ ਕੋਈ ਬਾਹਲਾ ਫਰਕ ਨਹੀਂ ਪਾਉਂਦੀ ਹੁੰਦੀ ਕੰਪਨੀ ਦੇ ਵਿੱਚ, ਨਾ ਇਹੋ ਜਿਹੀ ਚੀਜ਼ ਆਉਂਦੀ ਆ ਜਿਹੜਾ ਆਪਾਂ ਕਹਿੰਦੇ 100 'ਤੇ ਟਰੈਕਟਰ ਭਜਾਉਣਾ, 150 'ਤੇ ਭਜਾਉਣਾ। ਕੰਪਨੀ ਦੀ ਇਹੋ ਜਿਹੀ ਕੋਈ ਵੀ ਗਰਾਰੀ ਨਹੀਂ ਆਉਂਦੀ। ਉਹ ਸਾਰੇ ਜੁਗਾੜ ਆਪਦੇ ਬਣਵਾਏ ਹੀ ਹੁੰਦੇ ਆ ਜਾਂ ਆਪਾਂ ਸਪੈਸ਼ਲ ਆਰਡਰ 'ਤੇ ਬਣਵਾਈ ਦੀਆਂ ਗਰਾਰੀਆਂ, ਨਾ ਕਿ ਕੋਈ ਬਣੀਆਂ ਬਣਾਈਆਂ ਗਰਾਰੀਆਂ ਹੁੰਦੀਆਂ। ਉਹ ਤੋਂ ਬਾਅਦ ਆ ਦੂਜੇ ਤੀਜੇ ਦਾ ਆ ਗਿਆ, ਆ ਪਹਿਲੇ ਬੈਕ ਦੀ ਗਰਾਰੀ ਆ ਗਈ। ਪਹਿਲਾ ਬੈਕ ਇਹਦਾ ਵੱਡਾ ਟਰੈਕਟਰ ਹੋਣ ਕਰਕੇ ਬਹੁਤ ਜ਼ਿਆਦਾ ਲੱਗਦਾ ਅਤੇ ਇਸ ਕਰਕੇ ਟੇਪਰ ਵੀ ਸਭ ਤੋਂ ਜ਼ਿਆਦਾ ਗਰਾਰੀ ਇਹੀ ਹੁੰਦੀ ਆ। ਉਹ ਤੋਂ ਬਾਅਦ ਇਹਦਾ ਲੋ ਕੱਢਣ ਦੀ ਬੜੀ ਬਿਮਾਰੀ ਸੀ ਇਹਨੂੰ, ਹਾਈ ਲੋ ਇਹਦਾ ਜਿਹੜਾ ਤੁਸੀਂ ਦੇਖਦੇ ਹੋਣੇ ਆ, ਇਹ ਹਾਈ ਲੋ ਬਹੁਤ ਜ਼ਿਆਦਾ ਇਹਦੇ ਦੰਦੇ ਆ ਮਰ ਗਏ ਆ, ਦੇਖ ਸਕਦੇ ਹੋ ਤੁਸੀਂ ਦੰਦੇ ਕਿੰਨੇ ਤਿੱਖੇ ਹੋ ਗਏ। ਇਹ ਬਾਅਦ 'ਚ ਇੱਧਰ ਮੋਗੇ ਜੁਗਾੜ ਲੱਗਦਾ ਹੁੰਦਾ ਸੀ, ਇਹਨੂੰ ਦੰਦੇ ਲੰਮੇ ਕਰ ਦਿੰਦੇ ਹੁੰਦੇ ਸੀ ਇਹਨਾਂ ਦੀ ਬਣਾ ਕੇ ਅੰਦਰੋਂ, ਇਹਦੇ ਸ਼ਾਫਟ ਦੇ ਵੀ ਤੇ ਇਹਦੇ ਵੀ, ਜਾਂ ਇਹਨੂੰ ਮੋਟੇ ਦੰਦੇ ਕਰਤੇ ਸੀਗੇ ਮੋਗੇ ਵਾਲੇ ਨੇ, ਬਰਨਾਲੇ ਵਾਲੇ ਨੇ। ਪਹਿਲਾਂ ਇਹ ਕੰਪਨੀ ਨੇ ਬਰੀਕ ਹੀ ਦੰਦੇ ਰੱਖੇ ਆ, ਕੰਪਨੀ ਨੇ ਇਹਦੇ ਪਾਸੇ ਕੋਈ ਵੀ ਇਹਦੇ 'ਚ ਬਦਲਾਅ ਨਹੀਂ ਕਰਿਆ। ਉਹ ਤੋਂ ਬਾਅਦ ਤੁਹਾਨੂੰ ਪਿੱਛੇ ਕਰਾਊਨ ਪਿਨੀਅਨ ਦਿਖਾਉਣਾ ਇਹਦਾ।
ਅੱਜ ਸਵੇਰ ਦਾ ਟਾਈਮ ਆ ਤੇ ਇਸ ਕਰਕੇ ਜਲਦੀ ਜਲਦੀ, ਗਰਮੀ ਬੜੀ ਆ ਤੇ ਮੈਂ ਕਿਹਾ ਇੱਕ ਵਾਰੀ ਜਾਂਦੇ ਜਾਂਦੇ ਤੁਹਾਨੂੰ ਵੀਡੀਓ ਪਾ ਦਈਏ। ਤੇ ਆਹ ਇਹਦਾ ਐਟਲ ਸੈੱਟ ਆ ਜੀ, ਸੋਨਾਲੀਕਾ ਨੇ ਸੇਮ ਕਾਪੀ ਚੱਕ ਕੇ ਇੰਜਣ ਜਿਹੜਾ ਇਹਦਾ ਬਣਾਇਆ ਸੀ। ਪਹਿਲਾਂ ਜਿਹੜਾ ਸੋਨਾਲੀਕਾ ਸ਼ੁਰੂ ਚ ਆਇਆ, ਉਹ ਤੇ ਮਾਰਕੇ ਵੀ zetar ਐੱਚਐੱਮਟੀ ਦੇ ਆਏ ਸੀਗੇ। ਆ ਜਿੱਥੇ zetar ਲਿਖਿਆ ਤੁਸੀਂ ਪੜ੍ਹ ਸਕਦੇ ਆ। ਇਹ ਬਾਅਦ ਚੋਂ ਕੰਪਨੀ ਦੇ ਕੇਸ ਹੋਣ ਕਰਕੇ ਫਿਰ ਇਹਨਾਂ ਨੇ ਆਪਣੇ ਬਲਾਕ ਤਿਆਰ ਕਰਵਾਏ ਸੀ। ਆਹ ਸਾਰਾ ਐਟਲ ਸੋਨਾਲੀਕਾ ਦੇ ਵਿੱਚ ਸੇਮ ਇਹਦਾ ਆਉਂਦਾ। ਹੁਣ ਜਿਹੜੀ ਕਰੈਂਕ ਇਹਨਾਂ ਨੇ ਫਰਕ ਪਾਈ ਆ ਸਟਾਕ ਦਾ, ਹੁਣ ਨਵੇਂ ਟਰੈਕਟਰਾਂ ਦੇ ਵਿੱਚ ਜਿਹੜੀ ਟੈਕਨੋਲੋਜੀ ਆਈ ਆ, ਫਰਕ ਆਈ। ਜਿਹੜੇ ਪਹਿਲਾਂ ਜਿਹੜੇ ਆਉਂਦੇ ਸੀ ਟਰੈਕਟਰ ਸਾਰੇ ਇਹਦੀ ਉਹ ਕਾਪੀ ਉਹ ਆਏ ਆ। ਇਹਦਾ ਇੰਜਣ ਸਾਦਾ ਸੀਗਾ, ਸਾਦੇ ਦਾ ਆਹ ਟੋਏ ਦਾ ਫਰਕ ਹੁੰਦਾ ਪਿਸਟਨ ਦਾ, ਜਿਵੇਂ ਆਹ ਟੋਆ ਪਿਸਟਨ ਦੇ ਵਿੱਚ ਇਹਦੇ, ਜਿਹੜੇ ਨਵੇਂ ਮਾਡਲਾਂ ਦੇ ਪਿਸਟਨ ਦਾ ਰਿੰਗਾਂ ਦਾ ਫਰਕ ਪੈ ਗਿਆ। ਜਿਹੜੀ ਪਾਵਰ ਵਧਾਉਣੀ ਆ ਪਿਸਟਨ ਤੋਂ ਹੀ ਵੱਧਦੀ ਆ, 95 ਦੇ ਪਿਸਟਨ ਹੁੰਦੇ ਵੱਧ ਤੋਂ ਵੱਧ ਇਹਦੇ, ਜਿਹੜਾ 911 ਆਉਂਦਾ ਸੀਗਾ। ਆਹ ਲੱਕ ਦਾ ਕਲੱਚ ਇਹਦੇ 'ਚ 911 'ਚ ਪੈ ਜਾਂਦਾ, ਵੀਲ ਤੇ ਪ੍ਰੈਸ਼ਰ ਪਲੇਟ ਬਦਲਣੀ ਪੈਂਦੀ ਆ। ਆਹ ਪੰਪ ਇਹਨਾਂ ਨੇ ਬਾਹਰ ਕੱਢਿਆ ਹੀ ਨਹੀਂ ਕੰਪਨੀ ਨੇ, ਜਦੋਂ ਪੰਪ ਖੋਲ੍ਹਣਾ ਥੱਲਿਓਂ ਗਾਰੇ 'ਚ ਭਰ ਜਾਣਾ, ਪੰਪ ਮਰ ਜਾਣਾ। ਇਹੋ ਜਿਹੀਆਂ ਕਮੀਆਂ ਕਰਕੇ, ਜਿਵੇਂ ਇਹਦੀ PTO ਨਾਲ ਆਹ ਜਿਹੜਾ ਪੰਪ ਹੈ ਇਹਦਾ PTO shaft ਨਾਲ ਚੱਲਦਾ, ਉਹ PTO shaft ਦੇ ਦੰਦੇ ਸਲਿੱਪ ਹੋ ਜਾਂਦੇ ਆ। ਇੱਕ ਪਾਸੇ ਨੂੰ PTO shaft ਚੱਲਦੀ, ਇੱਕ ਪਾਸੇ ਨੂੰ ਪੰਪ ਚੱਲਦਾ। ਇਹ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਟਰੈਕਟਰ ਦੇ ਵਿੱਚ ਕਮੀਆਂ ਸੀਗੀਆਂ, ਜਿਹੜੇ ਅੱਜ ਕੱਲ੍ਹ ਆਪਣੇ ਮੋਡੀਫਿਕੇਸ਼ਨ ਕਰਨ ਦੇ ਆ ਬੰਦੇ, ਉਹ ਥੋੜ੍ਹਾ ਬਹੁਤਾ ਫਰਕ ਪਾਈ ਜਾਂਦੇ ਆ। ਜਿਵੇਂ ਟਾਈਮਿੰਗ ਪਲੇਟਾਂ 'ਚ ਜੋੜ ਪਾ ਕੇ, ਹੁਣ ਉਹ ਪਲੇਟ ਦੇ ਵਿੱਚ ਜੋੜ ਪਾ ਕੇ ਪੰਪ ਬਾਹਰ ਕੱਢਣੇ ਸ਼ੁਰੂ ਕਰਤੇ। ਪਾਵਰ ਦਾ ਪੰਪ ਇਹਨੂੰ ਲਾ ਤਾ ਜਾਂ ਲਿਫਟ ਦਾ ਪੰਪ ਵੀ ਬਾਹਰ ਕੱਢਤਾ। ਲਿਫਟ ਦੇ ਪੰਪ ਦਾ ਵੀ ਤਾਂ ਦਿੱਕਤ ਆਉਂਦੀ ਸੀ ਇਹਦੇ 'ਚ, ਜਿਹੜੀ ਆ ਲਿਫਟ ਦੀ ਸਪਲਾਈ ਆ, ਇਹ ਕੰਪਨੀ ਨੇ ਅੰਦਰੋਂ ਹੀ ਕਰੀ ਹੋਈ ਆ। ਬੰਸਰੀ ਜਿਹੜੀ ਆਉਂਦੀ ਆ, ਇਹ ਅੰਦਰੋਂ ਹੀ ਕਰੀ ਹੋਈ ਆ, ਇਸ ਕਰਕੇ ਇਹਦਾ ਪੰਪ ਦੀ ਦਿੱਕਤ ਪੈਂਦੀ ਆ ਤੇ ਇਹਨੂੰ ਸਪਲਾਈ ਲਿਆ ਕੇ ਇੱਥੇ ਹੀ ਲਾਉਣੀ ਪੈਂਦੀ ਆ। ਹੁਣ ਆਹ ਵੇਖੋ, ਹੁਣ ਆਹ ਪਿਸਟਨ ਕੱਢਣੇ ਆ, ਸਾਡੇ ਬੰਦੇ ਨੇ ਤੋੜ ਕੇ ਕੱਢਣੇ ਆ, ਲੋਕ ਵੀ ਨਹੀਂ ਕੱਢਦੇ, ਕਿਉਂ ਵਿਕਦੀ ਨਹੀਂ ਚੀਜ਼। ਜੇ ਸੇਲ ਹੋਊਗੀ ਤੇ ਦੁਕਾਨਦਾਰ ਰੱਖੂਗਾ। ਇਸ ਕਰਕੇ ਕਬਾੜ ਹੋਈ ਜਾਣਦੇ ਆ ਟਰੈਕਟਰ, ਮਸ਼ੀਨਰੀ ਨਵੀਂ ਆਈ ਜਾਂਦੀ ਆ ਦਬਾ ਦਬ। ਹੁਣ ਕਿਸੇ ਨੇ ਜੁਗਾੜ ਕਰਕੇ ਆ ਪਾਵਰ ਕਰਿਆ ਹੋਣਾ ਪਿੰਨ ਜਿਹੀ ਲਾ ਕੇ। ਭਰਾਵੋ, ਜੇ ਕਰਨਾ ਹੁੰਦਾ ਚੱਜ ਨਾਲ ਕਰਿਆ ਕਰੋ, ਆਹ ਪੈਸੇ ਖਰਾਬ ਨਾ ਕਰਿਆ ਕਰੋ। ਆਹ ਦੇਖੋ ਹੁਣ ਇਹਦਾ ਆਹ ਜੈਕ ਲਾਇਆ ਹੋਣਾ, ਬਿਲਕੁਲ ਲੀਕ ਕਰ ਜਾਂਦੇ ਆ। ਦੇਸੀ ਜੈਕ ਜਿਹੜੇ ਆਮ ਲੈ ਕੇ ਆਪਾਂ ਲਾ ਦਿੰਦੇ ਆ, ਚੰਗੀ ਕੰਪਨੀ ਦਾ ਜੈਕ ਆਰਬੀ ਡੋਲ ਚੰਗੀ ਕੰਪਨੀ ਦਾ ਲਾਇਆ ਕਰੋ। ਤੇ ਹੋਰ ਵੀ ਜਦੋਂ ਇਹ ਖੁੱਲ੍ਹਿਆ ਤੁਹਾਨੂੰ ਹੋਰ ਵੀ ਇਹਦੀ ਡਿਟੇਲ ਆਪਾਂ ਦਵਾਂਗੇ ਕਿਸੇ ਦਿਨ। ਤੇ ਜਾਂਦੇ ਜਾਂਦੇ ਬਾਈ ਜੀ ਫੇਰ ਬੇਨਤੀ ਕਰਦੇ ਆ, ਚੈਨਲ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ ਜੀ, bhalwan tractor patiala ਜੀ।
ਇਸ ਤਰ੍ਹਾਂ ਹੀ ਆ ਡਿਸਕ ਬ੍ਰੇਕਾਂ ਦਾ ਕਿੰਨਾ ਦੌਰ ਸੀ। ਸਕਾਊਟ ਜਿਹੜਾ ਤੁਹਾਨੂੰ ਸਵੇਰੇ ਵੀਡੀਓ 'ਚ ਪਹਿਲਾਂ ਸਟਾਰਟਿੰਗ 'ਚ ਦਿਖਾਇਆ, ਐਂ ਖੁੱਲ੍ਹ ਜਾਂਦਾ ਸੀ। ਡਿਸਕ ਬ੍ਰੇਕਾਂ ਇਹਦੀਆਂ ਦੀ ਇੰਨੀ ਡਿਮਾਂਡ ਸੀਗੀ ਕਿਸੇ ਟਾਈਮ, ਬੰਦ ਬ੍ਰੇਕਾਂ। ਪਹਿਲਾਂ ਇਹ ਸਿੰਪਲ ਬ੍ਰੇਕ ਆਇਆ, ਜਿਹੜੇ ਉਹ ਚੱਕੇ ਹਿਲਦੇ ਰਹਿੰਦੇ ਹੁੰਦੇ ਸੀ। ਬਾਅਦ 'ਚ ਡਿਸਕ ਬ੍ਰੇਕਾਂ ਆ ਗਈਆਂ, ਟੇਪਰ ਬੈਰਿੰਗ ਆ ਗਏ ਸੀ ਇਹਨਾਂ 'ਚ। ਕਿਸੇ ਟਾਈਮ ਇਹਨਾਂ ਦਾ ਵੀ ਬੜਾ ਦੌਰ ਸੀਗਾ। ਤੀਜਾ ਟਰੈਕਟਰ ਖੁੱਲ੍ਹਿਆ ਆਈਸ਼ਰ, ਆਹ ਦੇਖ ਲਓ, ਆਇਸ਼ਰਾਂ ਦਾ ਜ਼ਮਾਨਾ ਸੀ ਵਧੀਆ ਕਿਸੇ ਟਾਈਮ। ਇਸ ਤਰ੍ਹਾਂ ਬਾਈ ਇੱਥੇ ਪਟਿਆਲੇ ਟਰੈਕਟਰ ਮੰਡੀ 'ਚ ਸਮਾਨ ਮਿਲਦਾ ਨਾ। ਟਰੈਕਟਰ ਵੇਚੋ ਆਪਣੇ, ਸਮਾਨ ਪਾਓ ਟਰੈਕਟਰਾਂ ਥੋੜ੍ਹਾ ਬਹੁਤਾ ਤੇ ਟਰੈਕਟਰ ਚਾਲੂ ਕਰੋ ਦੋਸਤੋ। ਤੇ ਇਹੀ ਬੇਨਤੀ ਆਪਣੀ ਵੀਡੀਓ ਦੇ ਵਿੱਚ। ਆਇਆ ਸਾਨੂੰ ਬਹੁਤ ਫੋਨ ਆਉਂਦੇ ਆ ਬਾਈ, ਲੱਖ ਸਵਾ ਲੱਖ ਦੀ ਰੇਂਜ ਦੇ ਟਰੈਕਟਰ। ਲੱਖ ਸਵਾ ਲੱਖ ਦੀ ਰੇਂਜ ਦੇ ਵਿੱਚ ਹੁਣ 911 ਵੀ ਆ ਜਾਂਦਾ ਸਵਾ ਲੱਖ ਦੇ ਗੇੜ ਦੇ ਵਿੱਚ, ਕੋਈ ਵਜਨ ਹੀ ਹੋ ਜਾਂਦਾ ਟਰੈਕਟਰਾਂ ਦਾ। ਤੇ ਇੱਥੋਂ ਪਟਿਆਲਿਓਂ ਵੀ ਮੈਂ ਕਹਿੰਦਾ ਭਰਾਵਾਂ ਨੂੰ ਬੇਨਤੀ ਹੈ ਵੀ ਨਾ ਕਬਾੜ ਕਰੀ ਜਾਓ ਟਰੈਕਟਰ, ਬਾਅਦ 'ਚੋਂ ਇਹੀ ਟਰੈਕਟਰ ਆਪਾਂ ਨੂੰ ਦੇਖਣ ਨੂੰ ਨਹੀਂ ਲੱਭਣੇ। ਤੇ ਹੁਣ ਆਹ ਕਲੱਚ ਆ, ਬਹੁਤ ਘੱਟ ਲੱਗਾ ਹੁੰਦਾ 911 ਨੂੰ। ਆਹ ਦੇਖ ਸਕਦੇ ਹੋ ਤੁਸੀਂ ਹੱਥ ਵਾਲਾ ਕਲੱਚ, ਜਿਹੜਾ ਅੱਜ ਕੱਲ੍ਹ ਟਰੈਕਟਰਾਂ ਨੂੰ ਹੁਣ ਅਕਲ ਆਈ ਆ ਕਈ ਕੰਪਨੀਆਂ ਨੂੰ, ਹੁਣ ਹੱਥ ਵਾਲੇ ਕਲੱਚ ਅੱਡ ਕਰੇ ਆ। ਕਿਹੜੇ ਟਾਈਮ ਦਾ ਕਲੱਚ ਦੇਖ ਲਓ ਤੁਸੀਂ, ਅੱਡ ਕੰਪਨੀ ਨੇ zetar ਨੇ ਕੱਢਤਾ ਸੀਗਾ। ਇਹ ਪਿਸਤੌਲ ਜਾਂ ਬਹੁਤ ਲਾਹ ਲਾਹ ਕੇ ਸਿੱਟੇ ਹੁੰਦੇ ਕਈ ਟਰੈਕਟਰਾਂ ਦੇ, ਹੁੰਦੇ ਹੀ ਨਹੀਂਗੇ ਇਹ। ਤੇ ਸਾਡੇ ਕੋਲ ਆਮ ਹੀ ਭਰਾ ਆਉਂਦੇ ਆ ਲੈਣ। ਤੇ ਆਹ ਰਾਡ ਹੋਈ, ਹੁਣ ਇਹ ਚੀਜ਼ਾਂ ਦਾ ਸਾਂਭ ਦਾ ਮੁੱਲ ਹੁੰਦਾ। ਕਈ ਭਰਾ ਕਹਿੰਦੇ ਯਾਰ 500 ਦੀ 400 ਦੀ ਗੱਲ, ਕੋਈ ਹਰ ਇੱਕ ਚੀਜ਼ ਦਾ ਵੇਟ ਦਾ ਹਿਸਾਬ ਨਹੀਂ ਹੁੰਦਾ। ਕਈ ਚੀਜ਼ਾਂ ਸਾਨੂੰ ਵੀ ਬਹੁਤ ਘੱਟ ਮਿਲਦੀਆਂ, ਜਿਵੇਂ ਆਹ ਰਾੜਾਂ ਰੂੜਾਂ ਹੋਈਆਂ, ਇਹ ਚੀਜ਼ਾਂ ਕੰਪਲੀਟ ਬਹੁਤ ਘੱਟ ਟਰੈਕਟਰਾਂ ਦੇ ਵਿੱਚ ਮਿਲਦੀਆਂ। ਆਹ ਚਾਬੀ zetar ਨੂੰ ਆਈ ਸੀ, ਖਿੱਚਣ ਵਾਲਾ ਸੁੱਚ ਆਉਂਦਾ ਸੀ, ਆਹ ਲਾਈਟਾਂ ਇਸ ਤਰ੍ਹਾਂ ਤੇ ਆਹ ਖਿੱਚਣ ਵਾਲੇ ਸੁੱਚ ਨਾਲ ਸਟਾਰਟ ਹੁੰਦਾ ਸੀ। ਅੱਗੇ ਜਿਵੇਂ ਤੁਹਾਨੂੰ ਵੀਡੀਓ ਦੱਸਾਂਗੇ, ਕਈ ਹੁਣ ਬੱਚੇ ਆ ਜਿਹੜੇ ਪੜ੍ਹਨ ਵਾਲੇ ਆ, ਕਈਆਂ ਨੂੰ ਇਹ ਨਹੀਂ ਪਤਾ ਵੀ ਟੀ ਕਿੱਥੋਂ ਬੰਦ ਹੋਣੀ ਆ ਜਾਂ ਕਿੱਥੋਂ ਆ ਫੀਡ ਪੰਪ ਤੋਂ ਹਵਾ ਕਿਵੇਂ ਨਿਕਲਣੀ ਆ। ਇਹ ਚੀਜ਼ਾਂ ਦੀਆਂ ਵੀਡੀਓ ਤੁਹਾਨੂੰ ਆਮ ਹੀ ਆਪਾਂ ਦੇਸੀ ਜਿਹੇ ਕੰਮਾਂ ਦੀਆਂ ਪਾਵਾਂਗੇ। ਡੀਜ਼ਲ ਪੰਪਾਂ ਦਾ ਹਾਲਾਤ ਇੱਥੇ ਦੱਸਾਂਗੇ ਵੀ ਡੀਜ਼ਲ ਪੰਪ ਜਿਹੜਾ ਕਿਸੇ ਜ਼ਿਮੀਂਦਾਰ ਦਾ 10,000 ਲਾਇਆ, 12,000 ਲਾਇਆ, ਕੋਈ 2 ਮਹੀਨੇ ਬਾਅਦ 6 ਮਹੀਨੇ ਬਾਅਦ ਪੰਪ ਇੱਥੇ ਟਰੈਕਟਰ ਵੇਚਤਾ ਤੇ ਉਹਦਾ ਕੀ ਘਸਦਾ। ਉਹ ਡੀਜ਼ਲ ਪੰਪ ਵਾਲੇ ਕਿਉਂ ਨਹੀਂ ਵਾਪਸ ਉਹਨੂੰ ਮਾੜੇ ਮੋਟੇ ਕੀਮਤ 'ਚ ਲੈਂਦੇ? ਇੱਥੇ ਕੋਈ ਪੰਪ ਤੁਹਾਨੂੰ 2000, 2500, 3000 ਦੇ ਵਿੱਚ ਵਿੱਚ ਪੰਪ, 1000 ਰੁਪਏ ਦਾ ਫੋਰਡ ਦਾ ਪੰਪ ਜਿਵੇਂ ਬਹੁਤ ਸਸਤੇ। ਕਈਆਂ ਭਰਾਵਾਂ ਨੇ ਆਪਣੇ ਪੁਰਾਣੇ ਟਰੈਕਟਰਾਂ ਦੇ ਪੰਪ ਕਰਾਉਣੇ ਆ, ਇੱਥੇ ਜ਼ਰੂਰ ਚੈੱਕ ਕਰਕੇ ਆਪਣਾ ਜਿਹੜਾ ਫਾਇਦਾ ਹੋ ਸਕਦਾ ਲਓ। ਜਿਵੇਂ ਹੁਣ ਫੋਰਡ ਦੀਆਂ ਸ਼ੋਆਂ ਪੁੱਛਦੇ ਆ ਲੋਕ, ਆਮ ਕਬਾੜ 'ਚ ਤੁੱਲ ਜਾਂਦੀਆਂ। ਜਿਵੇਂ ਆਹ ਹੁਣ ਟਰੈਕਟਰ ਖੁੱਲ੍ਹਿਆ, ਨਾਲ ਦੀ ਨਾਲ ਕਬਾੜ 'ਚ ਇਹ ਸਮਾਨ ਚੁੱਕ ਜਾਣਾ। ਪੁਰਾਣੇ ਮਾਡਲ ਦੀ ਲਿਫਟ ਆ, ਇਹ ਨਹੀਂ ਵਿਕਦੀ। ਜਿਹੜੀਆਂ ਚੀਜ਼ਾਂ ਨਹੀਂ ਵਿਕਣ ਵਾਲੀਆਂ ਉਹਨਾਂ।